ਪਹਿਲਾਂ ਮੈਨੂੰ ਆਪਣਾ ਨਾਮ
ਇਹ ਮੁੰਡਾ USA California Fresno ਸ਼ਹਿਰ ਵਿੱਚ ਰੋਡਸ ਉੱਤੇ ਰਹਿ ਰਿਹਾ ਹੈ ਤੇ ਮੁੰਡਾ ਸ਼ਾਇਦ ਮੈਂਟਲੀ ਸਟੇਬਲ ਵੀ ਨਹੀਂ ਲੱਗ ਰਿਹਾ। ਨਾਮ ਆਪਣਾ Dikash Ya Dikshit ਦੱਸ ਰਿਹਾ ਹੈ। ਕਾਲੇ ਬੱਕਰੇ ਪਿੰਡ ਤੋਂ ਹੈ, ਪੰਜਾਬ ਤੋਂ। ਵੀਡੀਓ ਸ਼ੇਅਰ ਕਰੋ ਤਾਂ ਕਿ ਇਹਦੇ ਘਰ ਤੱਕ ਪਹੁੰਚ ਸਕੇ, ਕਿਉਂਕਿ ਇਹ ਉਹਨਾਂ ਦੇ ਕੰਟੈਕਟ ਵਿੱਚ ਨਹੀਂ ਹੈ। ਬਾਕੀ ਤੁਸੀਂ ਵੀਡੀਓ ਪੂਰਾ ਸੁਣੋ। ਧੰਨਵਾਦ।
ਰੋਡ ਤੇ ਸੌਣਾ। ਪਹਿਲਾਂ ਮੈਨੂੰ ਆਪਣਾ ਨਾਮ ਦੱਸ ਮੇਰਾ ਵੀਰ। ਨਾਮ ਕੀ ਤੁਹਾਡਾ?
ਦੀਕਸ਼ਿਤ।
ਉੱਚੀ ਬੋਲ ਥੋੜਾ ਜਿਹਾ।
ਦੀਕਸ਼ਿਤ, ਦੀਕਸ਼ਿਤ।
ਦੀਕਸ਼ਿਤ ਆ ਤੇਰਾ ਨਾ? ਤੂੰ ਫ੍ਰਿਜ਼ਨੋ ਚ ਰਹਿਣਾ ਨਾ? ਕਿੰਨਾ ਟਾਈਮ ਹੋ ਗਿਆ ਵੀਰੇ ਫ੍ਰਿਜ਼ਨੋ ਚ?
ਕਾਫੀ ਚਿਰ ਹੋ ਗਿਆ।
ਕਾਫੀ ਚਿਰ ਹੋ ਗਿਆ। ਤੇ ਸੌਣਾ ਸੁੰਨਾ ਕਿੱਥੇ ਆ?
ਇੱਦਾਂ ਹੀ ਰੋਡ ਤੇ ਸੌਣਾ।
ਰੋਡ ਤੇ ਹੀ ਸੌਣਾ?
ਹਾਂਜੀ।
ਤੇ ਤੇਰਾ ਪਿੰਡ ਕਿੱਦਾਂ ਪਿੱਛੋਂ, ਪੰਜਾਬ ਤੋਂ?
ਹਾਂਜੀ, ਪੰਜਾਬ ਤੋਂ, ਕਾਲਾ ਬੱਕਰਾ।
ਕਾਲਾ ਬੱਕਰਾ ਹਨਾ?
ਹਾਂਜੀ, ਪਿੰਡ।
ਤੇ ਕਦੇ ਕਾਲ ਨਹੀਂ ਆਈ ਉਹਨਾਂ ਦੀ ਮੰਮੀ ਡੈਡੀ ਦੀ?
ਹੈ, ਮੇਰੇ ਤੋਂ ਫੋਨ ਹੀ ਹੈ ਨਹੀਂ ਸੀਗਾ ਭਾਜੀ।
ਤੁਸੀਂ ਮੈਨੂੰ ਨੰਬਰ ਦੇ ਦਿਓ ਆਪਣਾ, ਮੈਂ ਕਾਲ ਕਰ ਦਿੰਦਾ ਉਹਨਾਂ ਨੂੰ।
ਨੰਬਰ ਹੈ ਨਹੀਂ ਭਾਜੀ।
ਨੰਬਰ ਹੈ ਨਹੀਂ ਵੀਰੇ? ਜੇ ਤੁਹਾਨੂੰ ਕੰਮ ਲਵਾਈਏ, ਕੰਮ ਕਰ ਲੋਗੇ?
ਹਾਂਜੀ, ਕੰਮ ਤਾਂ ਕਰ ਸਕਦਾ।
ਕਰ ਸਕਦੇ ਹੋ?
ਮੈਂ ਇਹਨਾਂ ਦਾ ਕਿੱਥੇ।
ਠੀਕ ਆ ਵੀਰੇ, ਤੈਨੂੰ ਮੈਂ ਆਪਣਾ ਕੰਟੈਕਟ ਦੇਣਾ। ਕਾਲਾ ਬੱਕਰਾ ਪਿੰਡ ਆ ਤੇਰਾ ਨਾ?